ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟਣ ਤੋਂ ਬਾਅਦ ਜਿੱਥੇ ਪੂਰੇ ਹੀ ਪੰਜਾਬ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੁੰਦੀ ਹੈ, ਜਿੱਥੇ ਪੂਰੇ ਹੀ ਪੰਜਾਬ ਦੇ ਵਿੱਚ ਉਥਲ-ਪੁਥਲ ਹੁੰਦੀ ਹੈ, ਉੱਥੇ ਲੋਕਾਂ ਦੇ ਵੱਲੋਂ ਬਾਰ-ਬਾਰ ਇਸ ਗੱਲ ਦੀ ਮੰਗ ਕੀਤੀ ਜਾ ਰਹੀ ਸੀ ਕਿ ਇਸ ਗੱਲ ਦੀ ਜਿਹੜੀ ਪੂਰੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾਵੇ। ਉੱਥੇ ਪੰਜਾਬ ਸਰਕਾਰ ਐਕਸ਼ਨ ਮੋਡ ਤੇ ਨਜ਼ਰ ਆਈ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਨਹਿਰੀ ਵਿਭਾਗ ਦੇ ਤਿੰਨ ਅਧਿਕਾਰੀ, ਜਿਨ੍ਹਾਂ ਦੇ ਵਿੱਚੋਂ ਐਕਸੀਅਨ, ਐਸਡੀਓ ਤੇ ਜੇਈ, ਤਿੰਨ ਅਧਿਕਾਰੀਆਂ ਨੂੰ ਸਸਪੈਂਡ ਕੀਤਾ ਗਿਆ। ਉੱਥੇ ਹੀ ਪੋਲੀਟੀਕਲ ਆਗੂ ਤੇ ਕਈ ਜਥੇਬੰਦੀਆਂ ਵੀ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਜਿੱਥੇ ਉਹਨਾਂ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ ਕਿਸਾਨ ਮਜ਼ਦੂਰ ਮੁਲਾਜ਼ਮ ਪੈਨਸ਼ਨਰ ਏਕਤਾ ਦੇ ਪ੍ਰਧਾਨ ਗੁਰਦਿਆਲ ਸਿੰਘ ਸੈਣੀ ਹੋਣਾਂ ਦਾ ਕਹਿਣਾ ਸੀਗਾ ਕਿ ਪਿਛਲੇ ਦਿਨੀ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੁੰਦੀ ਹੈ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਤਿੰਨ ਅਧਿਕਾਰੀ ਸਸਪੈਂਡ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਐਕਸੀਅਨ ਨਿਤਿਨ ਸੂਦ, ਇਹ ਇਹੀ ਨਿਤਿਨ ਸੂਦ ਸਨ ਜਿਨ੍ਹਾਂ ਨੇ ਪਿਛਲੇ ਦਿਨੀ ਜਦੋਂ ਮਾਧੋਪੁਰ ਹੈੱਡਵਰਕਸ ਦਾ ਗੇਟ ਟੁੱਟਣ ਦੇ ਦੌਰਾਨ ਇੱਕ ਅਧਿਕਾਰੀ ਦੀ ਡੈਥ ਹੁੰਦੀ ਹੈ, ਜਿਨ੍ਹਾਂ ਨੂੰ ਬਚਾਉਣ ਦੇ ਵਿੱਚ ਉਹ ਖੁਦ ਜ਼ਖਮੀ ਜਿਹੜੇ ਹੁੰਦੇ ਨੇ। ਉਹਨਾਂ ਦਾ ਕਹਿਣਾ ਸੀਗਾ ਕਿ ਜਾਣਬੁੱਝ ਕੇ ਜਿਹੜੀ ਛੋਟੇ ਅਧਿਕਾਰੀਆਂ ਦੇ ਉੱਤੇ ਜਿਹੜੀ ਆ ਗਾਜ ਸੁੱਟੀ ਸੁੱਟੀ ਗਈ ਹੈ, ਜਦ ਕਿ ਵੱਡੇ ਅਧਿਕਾਰੀ ਵੀ ਇਸ ਦੇ ਵਿੱਚ ਇਨਵੋਲਵ ਹੋ ਸਕਦੇ ਨੇ, ਜਿਨ੍ਹਾਂ ਦੀ ਪੂਰੀ ਹੀ ਬਰੀਕੀ ਦੇ ਨਾਲ ਜਿਹੜੀ ਜਾਂਚ ਕੀਤੀ ਜਾਵੇ। ਇਸ ਗੱਲ ਦੀ ਮੰਗ ਜਿਹੜੀ ਹੈ ਪੰਜਾਬ ਸਰਕਾਰ ਦੇ ਕੋਲੋਂ ਕੀਤੀ ਗਈ। ਇਸ ਮੌਕੇ ਕੀ ਕੁਝ ਕਹਿਣਾ ਗੁਰਦਿਆਲ ਸਿੰਘ ਸੈਣੀ ਹੋਣਾਂ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ਬਾਨੀ।
ਅੱਜ ਮੈਂ ਵੀ ਅਖਬਾਰ ਵੀ ਪੜ੍ਹੀ ਔਰ ਰਾਤ ਦੀਆਂ ਖਬਰਾਂ ਵੀ ਸੁਣੀਆਂ ਸੀਗੀਆਂ। ਗੱਲ ਇਹ ਆ, ਮੈਂ ਵੀ ਇੱਕ ਮੁਲਾਜ਼ਮ ਰਿਟਾਇਰ ਆ ਪੰਜਾਬ ਸਰਕਾਰ ਦਾ। ਮੈਨੂੰ ਪਤਾ ਵੀ ਵੱਡੇ ਅਫਸਰ ਆਪਣੇ ਆਪ ਨੂੰ ਬਚਾਉਣ ਵਾਸਤੇ ਛੋਟਿਆਂ ਦੇ ਉੱਤੇ ਗਾਜ ਕਿਵੇਂ ਸੁੱਟਦੇ ਆ। ਇਹ ਮੈਨੂੰ ਮੈਂ ਭਲੀ ਭਾਂਤ ਇਸ ਗੱਲ ਬਾਰੇ ਜਾਣਦਾ। ਇਹ ਜਿਹੜੇ ਜਿਸ ਤਰ੍ਹਾਂ ਹੁਣ ਇਹ ਐਕਸੀਅਨ ਨਿਤਿਨ ਸੂਦ, ਆਪਣੇ ਨਿਤਿਨ ਜਿਹੜਾ ਜੈਨ ਆ, ਨਿਤਿਨ ਸੂਦ ਆ, ਜੈਨ ਨਹੀਂ, ਨਿਤਿਨ ਸੂਦ, ਅਰਨ ਕੁਮਾਰ ਐਸਡੀਓ ਆ ਤੇ ਸਚਨ ਠਾਕਰ ਜਿਹੜਾ ਉਹ ਜਈ ਆ। ਇਹਨਾਂ ਨੂੰ ਤਾਂ ਸਸਪੈਂਡ ਕਰਤਾ ਵੀ ਤੁਹਾਡੇ ਗੇਟ ਟੁੱਟ ਗਏ, ਸਾਰਾ ਕੁਝ ਹੋ ਗਿਆ ਦੂਜਾ। ਪਰ ਮੈਨੂੰ ਜਦ ਜਿੱਥੋਂ ਤੱਕ ਇਹ ਪਤਾ ਵਾ ਵੀ ਜਿਹੜਾ ਨਿਤਿਨ ਸੂਦ ਐਕਸੀਅਨ ਆ, ਇਹ ਉਸ ਦਿਨ ਉਹ ਵਿਨੋਦ ਕੁਮਾਰ ਨੂੰ ਬਚਾਉਂਦਿਆਂ ਦੇ ਆਪ ਵੀ ਬਹੁਤ ਗ੍ਰੀਵੀਅਸ ਤੇ ਸੀਰੀਅਸ ਸੱਟਾਂ ਲੱਗੀਆਂ ਸੀਗੀਆਂ। ਇਹ ਵੀ ਉੱਥੇ ਸੀ, ਬਚਾਉਂਦਾ ਸੀ ਉਹਨੂੰ। ਗੇਟਾਂ ਦਾ ਕਿਉਂ ਟੁੱਟਣਾ, ਉਹਦਾ ਕਾਰਨ ਬਾਰੇ ਵੀ ਕੋਈ ਕਮੇਟੀ ਨੇ ਫੈਸਲਾ ਦਿੱਤਾ ਕਿ ਨਹੀਂ ਦਿੱਤਾ ਵੀ ਕਿਉਂ ਟੁੱਟੇ ਆ? ਨੰਬਰ ਦੋ, ਜਿਹੜਾ ਰਣਜੀਤ ਸਾਗਰ ਡੈਮ ਦੇ ਅੱਜ ਦੀ ਅਖਬਾਰ ਵਿੱਚ ਵੀ ਆ ਪੰਜ ਗੇਟ ਇੱਕੋ ਵਾਰੀ ਖੋਲੇ ਗਏ ਸੀਗੇ, ਉਹ ਕਿਹਦੇ ਹੁਕਮ ਨਾਲ ਖੋਲੇ ਗਏ, ਇੱਕੋ ਵਾਰੀ ਕਿਉਂ ਖੋਲੇ ਗਏ? ਇੱਕ ਦੁਲਟ ਸਾਹਿਬ ਇਹਨਾਂ ਦੇ ਚੀਫ ਇੰਜੀਨੀਅਰ ਜਿਹੜੇ ਆ ਉਹ ਰਿਟਾਇਰ ਹੋਏ ਆ ਇਰੀਗੇਸ਼ਨ ਡਿਪਾਰਟਮੈਂਟ ਚੋਂ। ਉਹਨਾਂ ਦਾ ਕਹਿਣਾ ਸੀਗਾ ਵੀ ਵੀਹ, ਤੇਈ ਤੇ ਪੱਚੀ ਦੀ ਰੇਸ਼ੋ ਨਾਲ ਪਾਣੀ ਛੱਡਿਆ ਜਾਂਦਾ ਦਰਿਆਵਾਂ ਦੇ ਵਿੱਚ, ਤੇ ਪੱਚੀ ਦਾ ਉਦੋਂ ਆ ਮਤਲਬ ਜਦੋਂ ਬੜਾ ਪਾਣੀ ਦਾ ਦਬਾਅ ਵੱਧ ਜਾਂਦਾ ਜਾਂ ਛੱਡਣਾ ਹੁੰਦਾ, ਨਹੀਂ ਤੇ ਆਮ ਤੌਰ ਤੇ ਵੀਹ ਪਰਸੈਂਟ ਚੱਲਦਾ ਆ। ਚਲੋ ਇਹਨਾਂ ਬੰਨ ਲਾ ਕੇ ਨਹਿਰਾਂ ਕੱਢ ਲਈਆਂ, ਠੀਕ ਆ, ਪਰ ਮੈਂ ਇਹ ਗੱਲ ਕਰਦਾ ਵੀ ਜਿਹੜੇ ਰਣਜੀਤ ਸਾਗਰ ਡੈਮ ਦੇ ਜਿਹੜੇ ਪੰਜ ਗੇਟ ਖੋਲੇ ਸੀ ਉਹ ਕਿਉਂ ਇੱਕ ਵਾਰੀ ਖੋਲੇ, ਉਹਦੇ ਬਾਰੇ ਕੋਈ ਜਨਤਾ ਨੂੰ ਵੀ ਜਾਣਕਾਰੀ ਦਿਓ। ਇਹ ਤੇ ਦੇਤੀ ਜਨਤਾ ਨੂੰ ਵੀ ਅਸੀਂ ਸਸਪੈਂਡ ਕਰਤੇ ਹੇਠਲੇ ਮੁਲਾਜ਼ਮ। ਮੈਨੂੰ ਨਹੀਂ ਪਤਾ ਵੀ ਇਹਨਾਂ ਦਾ ਕੀ ਆ, ਮੈਂ ਸਮਝਣਾ ਵੀ ਇਹਨਾਂ ਦਾ ਇੰਨਾ ਦੋਸ਼ ਨਹੀਂ ਹੋਏਗਾ ਜਿੰਨਾ ਡੈਮ ਦੇ ਉੱਤੋਂ ਪਾਣੀ ਛੱਡਣ ਦਾ ਯਕਦਮ ਜਿਹੜਾ ਉਹ ਕਸੂਰ ਹੋਇਆ ਸੀਗਾ। ਮੈਂ ਕਹੂੰਗਾ ਵੀ ਜਿਹੜੀ ਡੈਮ ਦੀ ਕੋਈ ਕਮੇਟੀ ਵੀ ਬਣੀ ਹੋਏਗੀ, ਜਿਹੜੀਆਂ ਇਹਦੀਆਂ ਰਿਪੋਰਟਾਂ ਸਰਕਾਰ ਨੂੰ ਜਾਂ ਚੀਫ ਪ੍ਰਿੰਸੀਪਲ ਸੈਕਟਰੀ ਨੂੰ, ਚੀਫ ਇੰਜੀਨੀਅਰ ਨੂੰ ਭੇਜਦੀਆਂ ਹੋਣਗੀਆਂ, ਔਰ ਮੈਂ ਕਹੂੰਗਾ ਭੇਜੀਆਂ ਵੀ ਹੋਣਗੀਆਂ। ਜੇ ਉਹਨਾਂ ਨੇ ਭੇਜੀਆਂ ਵਾ ਤੇ ਫਿਰ ਜਿਹੜੇ ਅਗਾੜੀ ਪ੍ਰਿੰਸੀਪਲ ਸੈਕਟਰੀ ਕਿਸ਼ਨ ਕੁਮਾਰ ਜੀ ਸੀਗੇ, ਉਹਨਾਂ ਨੇ ਕੀ ਕਿਹਾ, ਉਹਨਾਂ ਨੇ ਕੀ ਆਦੇਸ਼ ਦਿੱਤੇ? ਉਹਨਾਂ ਨੇ ਆਪਣੇ ਨਾਲ ਇੱਕ ਐਨ ਕੇ ਜੈਨ ਜਿਹੜਾ ਉਹ ਟੀਸੀ ਰੱਖਿਆ, ਜਿਹੜਾ ਕਿ ਟੈਕਨੀਕਲ ਕੰਸਲਟੇਸ਼ਨ ਦਾ ਦਾ ਕੰਮ ਕਰਦਾ, ਉਹਨੇ ਦੱਸਣਾ ਹੁੰਦਾ। ਮੈਨੂੰ ਨਹੀਂ ਪਤਾ ਵੀ ਉਹ ਐਨ ਕੇ ਜੈਨ ਨੇ ਕੀ ਦੱਸਿਆ ਹੋਊਗਾ ਤੇ ਪ੍ਰਿੰਸੀਪਲ ਸੈਕਟਰੀ ਨੇ ਕੀ ਕੀਤਾ ਹੋਊਗਾ ਕਿਸ਼ਨ ਕੁਮਾਰ ਨੇ। ਕਿਸ਼ਨ ਕੁਮਾਰ ਨੇ ਜੇ ਪਾਣੀ ਨਹੀਂ ਛੱਡਣ ਦਿੱਤਾ ਤੇ ਕਿਸ਼ਨ ਕੁਮਾਰ ਦੇ ਖਿਲਾਫ ਕੌਣ ਕਾਰਵਾਈ ਕਰੂਗਾ? ਜੇ ਉਹਨਾਂ ਦੇ ਕੋਲ ਇਹ ਰਿਪੋਰਟ ਗਈ ਆ ਇਰੀਗੇਸ਼ਨ ਡਿਪਾਰਟਮੈਂਟ ਦੀ ਡੈਮ ਤੋਂ, ਜੇ ਨਹੀਂ ਗਈ ਫਿਰ ਡੈਮ ਦੇ ਅਧਿਕਾਰੀਆਂ ਦੇ ਜਿਹੜੇ ਉੱਤੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਤੇ ਜੇ ਉਹਨਾਂ ਨੇ ਰਿਪੋਰਟਾਂ ਭੇਜੀਆਂ ਵਾ ਜਾਂ ਸਾਰਾ ਕੁਝ ਹੋਇਆ ਵਾ ਤੇ ਫਿਰ ਇਹ ਐਨ ਕੇ ਜੈਨ ਤੇ ਕਿਸ਼ਨ ਕੁਮਾਰ ਦੇ ਉੱਤੇ ਕਾਰਵਾਈ ਕਿਉਂ ਨਹੀਂ? ਮੈਂ ਤੇ ਭਗਵੰਤ ਮਾਨ ਜੀ CM ਪੰਜਾਬ ਨੂੰ ਤੇ ਆਪਣੇ ਹਲਕੇ ਦੇ ਜਿਹੜੇ ਆਪਣੇ ਮਿਨਿਸਟਰ ਸਾਹਿਬ ਹੈਗੇ ਸ਼੍ਰੀ ਲਾਲ ਚੰਦ ਜੀ ਕਟਾਰੂਚੱਕ ਨੂੰ ਬੇਨਤੀ ਕਰੂੰਗਾ ਭਈ ਕਿਸ਼ਨ ਕੁਮਾਰ ਬਾਰੇ ਵੀ ਕਾਰਵਾਈ ਕਰੋ, ਉਹਦੇ ਬਾਰੇ ਉਹਨੂੰ ਵੀ ਉਹਦੇ ਬਾਰੇ ਪੁੱਛੋ ਵੀ ਉਹਨੇ ਹੁਕਮ ਦਿੱਤੇ ਕਿ ਜਾਂ ਉਹਦੇ ਹੁਕਮ ਨਾਲ ਪਾਣੀ ਛੱਡਿਆ ਗਿਆ ਜਾਂ ਉਹਦੇ ਹੁਕਮ ਨਾਲ ਪਾਣੀ ਪਹਿਲਾਂ ਨਹੀਂ ਛੱਡਿਆ ਗਿਆ, ਜਿਹੜਾ ਕਿ ਆਮ ਫਲੋ ਦੇ ਵਿੱਚ ਇੱਕ ਦੋ ਗੇਟ ਖੋਲ ਕੇ ਛੱਡਣਾ ਸੀਗਾ, ਜਿਹਦੇ ਕਰਕੇ ਰਾਵੀ ਦਰਿਆ ਦਾ ਜੋ ਹੜ੍ਹਾਂ ਦਾ ਪ੍ਰਭਾਵਿਤ ਇਲਾਕੇ ਹੋਏ ਆ। ਮੈਂ ਉਹ ਜੋ ਸਮਝਣਾ, ਇੱਕ ਸਾਡੇ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਵੀ ਇਹ ਸਮਝਿਆ, ਕਿਸਾਨਾਂ ਨੇ ਵੀ ਇਹੋ ਸਮਝਿਆ, ਆਮ ਜਿਹੜੇ ਲੋਕਾਂ ਦੇ ਜਿਹੜਾ ਜਿਹੜੇ ਕਿ ਬੁੱਧੀਜੀਵੀ ਆ, ਜਿਹੜੇ ਕਿ ਇਹਨਾਂ ਮਹਿਕਮਿਆਂ ਦੇ ਵਿੱਚ ਚੀਫ ਇੰਜੀਨੀਅਰ ਤੱਕ ਰਹੇ, ਉਹਨਾਂ ਨੇ ਵੀ ਦਿੱਤੀ ਆ ਰਾਏ ਵੀ ਇੱਕ ਯਕਦਮ ਪਾਣੀ ਨਹੀਂ ਸੀ ਛੱਡਿਆ ਜਾਣਾ ਚਾਹੀਦਾ। ਜੇ ਨਹੀਂ ਛੱਡਿਆ ਜਾਣਾ ਚਾਹੀਦਾ ਤੇ ਕਿਸ਼ਨ ਕੁਮਾਰ ਨੇ ਕਿਉਂ ਇੱਕੋ ਵਾਰੀ ਛਡਾਇਆ? ਇਹਦਾ ਮਤਲਬ ਇਹ ਆ ਇਹਦੇ ਵਿੱਚ ਦੋਸ਼ੀ ਕਿਸ਼ਨ ਕੁਮਾਰ ਵੀ ਜ਼ਰੂਰ ਹੋਏਗਾ, ਜੇ ਹੈਗਾ ਤੇ ਉਹਦੇ ਖਿਲਾਫ। ਫਿਰ ਨੰਬਰ ਦੋ, ਕਿਸ਼ਨ ਕੁਮਾਰ ਇੱਕ ਇਹੋ ਜਿਹਾ ਆਈਏਐਸ ਅਫਸਰ ਆ ਜਿਹੜਾ ਆਪਣੇ ਆਪ ਨੂੰ ਹਿਟਲਰ ਤੇ ਤਾਨਾਸ਼ਾਹ ਸਮਝਦਾ। ਇਹਦੇ ਦਫ਼ਤਰ 'ਚ ਚੱਲ ਜਾਓ ਨਾ ਇਹਨੂੰ ਮਿਲਣ ਵਾਸਤੇ ਤੇ ਇਹ ਕਿਸੇ ਨੂੰ ਬਹਿਣ ਵਾਸਤੇ ਨਹੀਂ ਉੱਥੇ ਕਹਿੰਦਾ। ਅਜੇ ਕਹਿੰਦਾ ਇਹਨਾਂ ਨੂੰ ਕੋਈ ਪਬਲਿਕ ਸਰਵੈਂਟ ਵਾਏ ਨਾ ਕਿ, ਕਿਉਂਕਿ ਪੰਜਾਬ ਦੇ ਖਜ਼ਾਨੇ ਚੋਂ ਤਨਖਾਹ ਲੈਂਦੇ ਆ। ਇਹ ਖੜਾ ਖੜਾ ਹੀ ਗੱਲਾਂ ਕਰੂਗਾ ਸਾਰੀਆਂ ਤੇ ਕਹੋ ਚਲੋ ਚਲੋ ਚਲੋ, ਇਸ ਤਰ੍ਹਾਂ ਕਰਦਾ ਇਹ ਲੋਕਾਂ ਦੇ ਨਾਲ ਜਿਹੜੀ ਪਬਲਿਕ ਉੱਥੇ ਮਿਲਣ ਆਉਂਦੀ ਆ। ਸਵਾਦ ਨਾਲ ਉਹਨਾਂ ਦੀ ਗੱਲ ਵੀ ਨਹੀਂ ਸੁਣਦਾ। ਇਹ ਜਿਸ ਮਹਿਕਮੇ 'ਚ ਗਿਆ ਉਸ ਮਹਿਕਮੇ 'ਚ ਸਦਾ ਹੀ ਕੋਈ ਨਾ ਕੋਈ ਪੁਆੜਾ ਪੈਂਦਾ ਰਿਹਾ। ਜੇ ਹੁਣ ਇਹਨੇ ਇੰਨਾ ਲੋਕਾਂ ਦਾ ਤਬਾਹੀ ਹੋਈ ਆ, ਇਹਦੇ ਕੋਲੋਂ ਭਰਪਾਈ ਕਰਨੀ ਚਾਹੀਦੀ ਹੈ, ਭਰਪਾਈ ਕਰਨੀ ਚਾਹੀਦੀ ਹੈ ਕਿਸ਼ਨ ਕੁਮਾਰ ਕੋਲੋਂ।
ਕਿਉਂ ਨਹੀਂ ਤੇ ਇਹਨੂੰ ਜਨਤਕ ਕਰੋ ਰਿਪੋਰਟ ਵੀ ਕਿਸ਼ਨ ਕੁਮਾਰ ਦਾ ਕਸੂਰ ਹੈ ਕਿ ਨਹੀਂ ਹੈ। ਪਬਲਿਕ ਜਿਹੜਾ ਸਾਰਾ ਕਿਸ਼ਨ ਕੁਮਾਰ ਦਾ ਕਸੂਰ ਕੱਢਦੀ ਆ ਵੀ ਇਹਦਾ ਕਸੂਰ ਆ। ਕਿਉਂ ਇਹ ਅਫਸਰਾਂ ਹੇਠਲਿਆਂ ਦੀ ਸੁਣਦਾ ਹੀ ਨਹੀਂ, ਇਹ ਆਪਣੀ ਮਨਮਰਜ਼ੀ ਕਰਦਾ। ਇਹਨੂੰ ਬੰਦਾ ਪੁੱਛੇ ਤੂੰ ਇੰਜੀਨੀਅਰ ਆ, ਤੂੰ ਤੇ ਇੱਕ ਠੀਕ ਆ ਯੂਪੀਐਸਸੀ ਦਾ ਐਗਜ਼ਾਮ ਕਰਕੇ ਤੂੰ ਆਈਏਐਸ ਬਣ ਗਿਆ, ਤੂੰ ਬਣ ਗਿਆ, ਤੈਨੂੰ ਬਾਕੀ ਜਿਹੜੇ ਟੈਕਨੀਕਲ ਕੰਮ ਆ ਉਹਦੇ ਬਾਰੇ ਤੁਹਾਨੂੰ ਇਹਨੂੰ ਕੀ ਪਤਾ ਆ। ਇਸ ਕਰਕੇ ਮੈਂ ਫਿਰ ਦੁਬਾਰਾ ਅਪੀਲ ਕਰਦਾ ਵੀ ਜਿੰਨਾ ਵੀ ਨੁਕਸਾਨ ਹੋਇਆ ਰਾਵੀ ਦਰਿਆ ਦੇ ਪਾਣੀ ਛੱਡਣ ਦੇ ਕਰਕੇ, ਉਹ ਉਹਦਾ ਜ਼ਿੰਮੇਵਾਰ ਕਿਸ਼ਨ ਕੁਮਾਰ ਜਾਂ ਫਿਰ ਐਨ ਕੇ ਜੈਨ ਜਿਹੜਾ ਇਹਦੇ ਨਾਲ ਲੱਗਾ ਹੋਇਆ ਟੈਕਨੀਕਲ, ਜਿਹਨੂੰ ਸਾਰੇ ਵਿਚਾਰ ਦੱਸਣੇ ਆ। ਪਤਾ ਨਹੀਂ ਉਹ ਵੀ ਐਨ ਕੇ ਜੈਨ ਨੇ ਵੀ ਕਿਉਂ ਇਸ ਤਰ੍ਹਾਂ ਕੀਤਾ ਹੋਊਗਾ, ਜਦ ਕਿ ਉਹ ਵੀ ਚੀਫ ਰਿਹਾ। ਜਦ ਉਹ ਚੀਫ ਰਿਹਾ ਵਾ, ਉਹਨੂੰ ਨਹੀਂ ਪਤਾ ਪਾਣੀ ਕਿਸ ਤਰ੍ਹਾਂ ਛੱਡਣਾ, ਉਹਨੂੰ ਵੀ ਤਾਂ ਜਾਂ ਉਹ ਹੋਰ ਕੋਈ ਤਰੱਕੀ ਲੈਣੀ ਚਾਹੁੰਦਾ ਹੋਣਾ ਵੀ ਮੇਰੀ ਹੋਰ ਕੋਈ ਤਰੱਕੀ ਹੋ ਜੇ। ਸੋ ਇਸ ਵਾਸਤੇ ਮੈਂ ਫਿਰ ਸ੍ਰੀ ਲਾਲ ਚੰਦ ਜੀ ਕਟਾਰੂਚੱਕ, ਜਿਨ੍ਹਾਂ ਦਾ ਹਲਕਾ ਤਬਾਹ ਹੋਇਆ, ਉਧਰ ਡੇਰਾ ਬਾਬਾ ਨਾਨਕ ਤਬਾਹ ਹੋਇਆ, ਰਮਦਾਸ ਤਬਾਹ ਹੋਇਆ ਵਾ, ਇਹਦਾ ਜ਼ਿੰਮੇਵਾਰ ਜਿਹੜੀ ਪਾਣੀ ਆ ਨਿਰਾ ਕੱਲਾ ਕੁਦਰਤ ਆਫਤ ਨਹੀਂ, ਇਹ ਆਫਤ ਨੂੰ ਹੋਰ ਮੁਸੀਬਤ ਬਣਾਉਣ ਵਾਸਤੇ ਇਹਦੇ ਵਿੱਚ ਇਹ ਜਿਹੜੇ ਉੱਪਰਲੇ ਅਫਸਰਾਂ ਨੇ ਇਰੀਗੇਸ਼ਨ ਡਿਪਾਰਟਮੈਂਟ ਦੇ ਹਾਈ ਲੈਵਲ ਦੇ ਜਿੱਥੇ ਪ੍ਰਿੰਸੀਪਲ ਸੈਕਟਰੀ ਆ, ਇਹ ਖੁਦ ਜ਼ਿੰਮੇਵਾਰ ਹੋਣਗੇ, ਹੋਏ ਹੋਣਗੇ। ਔਰ ਮੈਂ ਫਿਰ ਅਪੀਲ ਕਰਦਾ ਵੀ ਇਹਨਾਂ ਦੇ ਖਿਲਾਫ ਇੱਥੇ ਕਿਸੇ ਅਫਸਰ ਨੇ ਆਪਣੇ ਅਫਸਰ ਦੇ ਖਿਲਾਫ ਕਾਰਵਾਈ ਨਹੀਂ ਕਰਨੀ। ਛੋਟਿਆਂ ਨੂੰ ਜਿਹੜਾ ਉਹ ਹੀ ਦਬਾ ਕੇ ਰੱਖਣਗੇ, ਉਹਨਾਂ ਦਾ ਨੁਕਸਾਨ ਕਰਨਗੇ। ਤੇ ਜਾਂ ਹੁਣ ਜੇ ਵਿਧਾਨ ਸਭਾ ਦਾ ਸੈਸ਼ਨ ਹੋਣਾ, ਉਹਦੇ ਵਿੱਚ ਵਿਰੋਧੀਆਂ ਦੀਆਂ ਗੱਲਾਂ ਸੁਣਨ ਤੋਂ ਬਾਅਦ ਲਈ ਇੱਕ ਆਪਣਾ ਕਰ ਦਿੱਤਾ ਹੋਣਾ ਵਾ ਖਾਨਾਪੂਰੀ, ਹੇਠਾਂ ਸਸਪੈਂਡ ਕਰ ਦਿਓ, ਆਪੇ ਰੌਲਾ ਬੰਦ ਹੋ ਜੋ ਅਸੀਂ ਸਸਪੈਂਡ ਕੀਤੇ, ਇਨਕੁਆਇਰੀ ਚੱਲ ਰਹੀ ਆ। ਇਨਕੁਆਇਰੀ ਇਹ ਨਹੀਂ, ਮੈਂ ਕਹੂੰਗਾ ਪੰਜਾਬ ਸਰਕਾਰ ਨੂੰ ਛੱਡੇ, ਕਿਸੇ ਪੰਜਾਬ ਸਰਕਾਰ ਦੇ ਉਸ ਸੀਬੀਆਈ ਤੋਂ ਇਨਕੁਆਇਰੀ ਕਰਾਈ ਵੀ ਇਹਦੀ ਜਿਹੜਾ ਪਾਣੀ ਡੈਮ ਤੋਂ ਛੱਡਿਆ ਗਿਆ, ਰਣਜੀਤ ਸਾਗਰ ਡੈਮ ਤੋਂ ਕਿਸ ਤਰ੍ਹਾਂ ਛੱਡਿਆ ਗਿਆ ਸੀਗਾ। ਇੰਨਾ ਮੈਂ ਕਹਿੰਦਾ ਮੈਨੂੰ ਆਸ ਵੀ ਆ ਭਈ ਜਿੰਨੇ ਵੀ ਸਾਡੇ ਇਹ ਪੋਲੀਟੀਕਲ ਸਾਡੇ ਮਿਨਿਸਟਰ ਸਾਹਿਬ ਤੇ CM ਮਾਨ ਸਾਹਿਬ ਆ, ਜੇ ਮੇਰੀ ਗੱਲ ਉਹਨਾਂ ਤੱਕ ਪਹੁੰਚਦੀ ਆ ਤੇ ਇਹਦੇ ਉੱਤੇ ਜ਼ਰੂਰ ਵਿਚਾਰ ਕਰਨਗੇ, ਤਾਂ ਕਿ ਲੋਕਾਂ ਦੇ ਵਿੱਚ ਤੁਹਾਡੇ ਜਿਹੜੇ ਅਫਸਰ ਲੱਗਿਆ ਉਹਨਾਂ ਦੀਆਂ ਜਿਹੜੀਆਂ ਜੋ ਹਰਕਤਾਂ ਉਹ ਸਾਹਮਣੇ ਆ ਸਕਣ। ਇੰਨਾ ਮੈਂ ਆਸ ਦੀ ਮੰਗਣਾ ਕਹਿੰਦਾ। ਜੈ ਜਨਤਾ, ਜੈ ਭਾਰਤ, ਕਿਸਾਨ ਮਜ਼ਦੂਰ ਮੁਲਾਜ਼ਮ ਪੈਨਸ਼ਨਰ ਏਕਤਾ ਜਿੰਦਾ।